Panj Teer web channel ਦੀ ਟੀਮ ਅੱਜ ਪਿੰਡ ਸਨੌਰਾ ਨੇੜੇ ਭੋਗਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ ਅਸੀਂ ਪਿੰਡ ਸਨੌਰਾ ਦੀ ਅਸੀਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇਹ ਸੰਤਾਲੀ ਤੋਂ ਪਹਿਲਾਂ ਮੁਸਲਮਾਨਾਂ ਦਾ ਪਿੰਡ ਸੀ। ਇਸ ਪਿੰਡ ਦੇ ਵਿੱਚੋਂ ਹੀ ਇੱਕ ਸਾਡੇ ਬਹੁਤ ਪਿਆਰੇ ਮਿੱਤਰ ਨਾ ਨਸ ਕੀ ਨਾਂ ਸੀ, ਨਿਸਾਰ ਅਲੀ ਜਿਹੜਾ ਸੀ, ਉਹ ਉਹਨਾਂ ਦੇ ਵੱਡੇ ਵਡੇਰੇ ਇਸ ਪਿੰਡ ਦੇ ਵਿੱਚੋਂ ਉੱਠ ਕੇ ਗਏ ਆ ਅਤੇ ਉਹ ਪ ਉਹ ਅੱਜ ਕੱਲ੍ਹ ਜ਼ਿਲ੍ਹਾ ਫੈਸਲਾਬਾਦ, ਜਿਹਨੂੰ ਪਹਿਲਾਂ ਲਾਇਲਪੁਰ ਕਿਹਾ ਜਾਂਦਾ ਸੀ, ਉਹਦੇ ਪਿੰਡ ਸਵਾਜਪੁਰ ਦੇ ਵਿੱਚ ਬੈਠੇ ਆ। ਉਹਨਾਂ ਦੀ ਸਿਫਾਰਸ਼ 'ਤੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ, ਉਹਨਾਂ ਦੇ ਕਹਿਣ 'ਤੇ ਕਿ ਅੱਜ ਅਸੀਂ ਇਹ ਸਨੌਰੇ ਵਾਸੀ ਜਿਹੜੇ ਸਾਡੇ ਨਾਲ ਖੜ੍ਹੇ ਆ, ਇਹਨਾਂ ਦੇ ਕੋਲੋਂ ਪੁਰਾਣੀਆਂ ਉਹਨਾਂ ਦੀਆਂ ਗੱਲਾਂ ਪੁੱਛਾਂਗੇ। ਅਤੇ ਇਹਦੇ ਨਾਲ ਹੀ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਸਨੌਰੇ ਦੇ ਵਿੱਚ ਖੜ੍ਹੇ ਹਾਂ ਅਤੇ ਸਾਡੇ ਨਾਲ ਓਮ ਪ੍ਰਕਾਸ਼ ਸੈਣੀ ਜੋ ਪਿੰਡ ਭੂੰਦੀਆਂ ਤੋਂ ਆ, ਕਿ ਇਹ ਵੀ ਜਦੋਂ ਕਰਤਾਰਪੁਰ ਗਏ ਅਤੇ ਕਿੱਦਾਂ ਦਾ ਉਹਨਾਂ ਨੇ ਵਿਹਾਰ ਕੀਤਾ, ਅਸੀਂ ਇਹਨਾਂ ਦੇ ਵਿਚਾਰ ਜਾਣਾਂਗੇ। ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿ ਤੁਸੀਂ ਕਰਤਾਰਪੁਰ ਗਏ, ਤੁਸੀਂ ਉਹ ਨਿਸਾਰ ਅਲੀ ਨੂੰ ਮਿਲੇ, ਕਿ ਕਿਸ ਤਰ੍ਹਾਂ ਤੁਹਾਡਾ ਸਬੱਬ ਬਣਿਆ ਉਹਨਾਂ ਦੇ ਨਾਲ?
ਮਹਾਰਾਜ ਦੀ ਕਿਰਪਾ ਦੇ ਨਾਲ ਜੀ ਇੱਥੋਂ ਅਸੀਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਗਏ ਅਤੇ ਇਸੇ ਪਿੰਡ ਦੇ ਸਰਦਾਰ ਮਨਜੀਤ ਸਿੰਘ ਫੌਜੀ, ਉਹ ਨਿਸਾਰ ਅਲੀ ਸਾਹਿਬ ਦੇ ਸੰਪਰਕ ਵਿੱਚ ਸੀਗੇ ਅਤੇ ਉਹਨਾਂ ਨੇ ਕਿਹਾ ਵੀ ਉਹ ਉੱਥੇ ਤੁਹਾਨੂੰ ਮਿਲਣਗੇ। ਅਤੇ ਅਸੀਂ ਜਦੋਂ ਉੱਥੇ ਗਏ ਅਤੇ ਮੈਂ ਇੱਕ ਚੀਜ਼ ਤੋਂ ਬਹੁਤ ਪ੍ਰਭਾਵਿਤ ਹੋਇਆ ਵੀ ਉਹਨਾਂ ਦੇ ਵਿੱਚ ਸਨੌਰਾ ਪਿੰਡ ਦੀ ਧਰਤੀ ਦੇ ਨਾਲ ਇੰਨਾ ਕੁ ਸਨੇਹ ਸੀ, ਇੰਨਾ ਕੁ ਪਿਆਰ ਸੀ, ਉਹਨਾਂ ਦਾ ਮਨ ਭਰ ਆਇਆ, ਉਹਨਾਂ ਦੀਆਂ ਅੱਖਾਂ 'ਚ ਇੱਥੋਂ ਤੱਕ ਸੀ ਕਿ ਹੰਝੂ ਵੀ ਆ ਗਏ ਕਿ ਉਹ ਇੱਥੇ ਨੂੰ ਇੰਨਾ ਯਾਦ ਕਰਦੇ ਆ। ਮੈਨੂੰ ਉਸ ਵੇਲੇ ਜ਼ਿਆਦਾ ਹੈਰਾਨੀ ਹੋਈ ਜਦੋਂ ਕਿ ਉਹ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਉੱਥੇ ਕਰਤਾਰਪੁਰ ਸਾਹਿਬ ਮਹਾਰਾਜ ਦੇ ਦਰਸ਼ਨਾਂ ਲਈ ਅਤੇ ਸਾਨੂੰ ਮਿਲਣ ਲਈ ਉਹ ਉੱਥੇ ਪਹੁੰਚੇ ਜੀ।
ਸਪੈਸ਼ਲ ਤੌਰ 'ਤੇ ਆਏ।
ਮੈਂ ਜੋ ਮੇਰੇ ਮਨ 'ਚ ਭਾਵਨਾ ਜਾਂ ਮੇਰਾ ਸੰਦੇਸ਼ ਆ, ਮੈਂ ਤਾਂ ਇਹ ਕਹੂੰਗਾ ਕਿ ਸਾਨੂੰ ਇਨਸਾਨੀਅਤ ਦੇ ਨਾਤੇ, ਦੇਸ਼ ਵਿਦੇਸ਼ ਤਾਂ ਅਲੱਗ ਚੀਜ਼ ਆ, ਜਿਹੜੀਆਂ ਦੇਸ਼ ਕੋਈ ਕਿਸੇ ਵਸਿਆ, ਕੋਈ ਕਿਤੇ ਵਸਿਆ, ਪਰ ਇਹ ਲੋਕਾਂ ਦਾ ਮੇਲ ਮਿਲਾਪ ਜਿਹੜੇ ਕਿਸੇ ਜ਼ਮਾਨੇ ਦੇ ਵਿੱਚ ਇੱਧਰੋਂ ਉੱਧਰ ਚਲੇ ਗਏ, ਉੱਧਰੋਂ ਇੱਧਰ ਆ ਗਏ, ਉਹਨਾਂ ਦਾ ਉਸ ਮਿੱਟੀ ਨਾਲ ਮੋਹ ਆ, ਪਿਆਰ ਆ, ਮੁਹੱਬਤ ਆ।
ਉਹ ਸੰਦੇਸ਼ ਮੈਂ ਦੇਣਾ ਚਾਹੁੰਦਾ ਕਿ ਸਾਰੇ ਸ਼ਾਂਤੀ ਦਾ ਇੱਕ ਪ੍ਰਤੀਕ, ਇੱਕ ਮੇਲ ਮਿਲਾਪ ਹੋਵੇ। ਸਰਕਾਰਾਂ ਨੂੰ ਅਪੀਲ ਕਰਨੀ ਚਾਹੁੰਦਾ ਬਲਕਿ ਵੀ ਉਹਨਾਂ ਇੱਥੇ ਵਾਲਿਆਂ ਨੂੰ ਵੀ ਤੇ ਉੱਧਰ ਵਾਲਿਆਂ ਨੂੰ ਵੀ ਕੁਛ ਸਮੇਂ ਲਈ ਮਿਲਣ ਜੁਲਣ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਗਾਰੰਟੀ ਜਾਂ ਕਿਸੇ ਤਰ੍ਹਾਂ ਦੀ ਕੋਈ ਜ਼ਮਾਨਤ ਜਾਂ ਜੋ ਵੀ ਸਰਕਾਰ ਦਾ ਕ੍ਰਾਈਟੀਰੀਆ ਹੋਵੇ ਉਹ ਲੈ ਕੇ ਤਾਂ ਉਹਨਾਂ ਨੂੰ ਆਉਣ ਜਾਣ ਦਾ ਜਿਹੜਾ ਆ ਵੀਜ਼ਾ ਪ੍ਰਦਾਨ ਕਰੇ। ਮੈਂ ਬਹੁਤਾ ਸਮਾਂ ਨਾ ਲੈਂਦਾ, ਖਿਮਾ ਦਾ ਜਾਚਕ ਹਾਂ, ਮੇਰੇ ਕੋਲੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ। ਮੈਂ ਸਾਰਿਆਂ ਲਈ, ਇੱਧਰਲੇ ਤੇ ਉੱਧਰਲਿਆਂ ਲਈ, ਸਾਰਿਆਂ ਲਈ ਦੁਆ ਕਰਦਾ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਕਿ ਨਿਸਾਰ ਅਲੀ ਦੇ ਬਜ਼ੁਰਗ ਇਹ ਟਾਈਮ ਇੱਥੇ ਸੰਤਾਲੀ ਤੋਂ ਪਹਿਲਾਂ ਰਹਿੰਦੇ ਰਹੇ ਆ। ਅੱਜ ਇਹ ਘਰ ਜਿਹੜਾ ਆ ਇੱਥੇ ਹਰਭਜਨ ਸਿੰਘ ਰਹਿ ਰਿਹਾ ਆ। ਨਿਸਾਰ ਅਲੀ ਜੀ, ਇਹ ਦੇਖ ਲਓ ਹੁਣ, ਮਤਲਬ ਇਹ ਤੁਹਾਡੇ ਘਰ ਦਾ ਜਿਹੜਾ ਇੱਥੇ ਸਰਦਾਰ ਰਹਿ ਰਹੇ ਆ ਅਤੇ ਬਹੁਤ ਸੋਹਣਾ ਗਲੀਆਂ ਨਾਲੀਆਂ ਬਣੀਆਂ ਆ। ਅਤੇ ਇਸ ਕਰਕੇ ਅੱਜ ਤੁਹਾਨੂੰ ਆ ਜਿਹੜਾ ਤੁਹਾਡਾ ਘਰ ਬਜ਼ੁਰਗਾਂ ਦਾ ਜਿਹੜਾ ਆ ਇਹ ਦਿਖਾ ਰਹੇ ਆ। ਨਿਸਾਰ ਅਲੀ, ਨਿਸਾਰ ਅਲੀ ਦੇ ਬਾਬੇ ਨਾਂ ਸੀ ਸੁਲਤਾਨ ਅਲੀ, ਬਾਪ ਦਾ ਨਾਂ ਕੀ? ਅਸੀਂ ਤੁਹਾਨੂੰ ਉਸ ਬੀਬੀ ਨਾਲ ਮਿਲਾ ਰਹੇ ਹਾਂ, ਬੀਬੀ ਸੁਰਿੰਦਰ ਕੌਰ ਜੀ ਨਾਲ, ਜੋ ਸੰਤਾਲੀ ਦੇ ਵਿੱਚ ਡੇਢ ਕੁ ਸਾਲ ਦੀ ਸੀ ਅਤੇ ਜੋ ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੁਣਿਆ ਕਿ ਮੁਸਲਿਮ ਭਾਈਚਾਰਾ ਇਸ ਪਿੰਡ ਦੇ ਵਿੱਚ ਕਿੱਦਾਂ ਦਾ ਸੀ, ਕਿੱਦਾਂ ਦਾ ਵਿਹਾਰ ਸੀ, ਕਿ ਉਹ ਕਿੱਦਾਂ ਦੂਜੇ ਸਿੱਖਾਂ ਨਾਲ, ਹਿੰਦੂਆਂ ਨਾਲ ਕਿੱਦਾਂ ਪਿਆਰ ਨਾਲ ਵਰਤਦੇ ਸੀ। ਇਹ ਬੀਬੀ ਕੋਈ ਦੱਸੋ ਨਾ ਬਸ ਜਾਂ ਜੋ ਬਾਤਾ ਬਤਾ।
ਬਹੁਤ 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 ਪਿਆਰ ਨਾਲ ਰਹਿੰਦੇ ਸੀਗੇ।
ਹਾਂ,
ਜਿਹੜੇ ਮੇਰੇ ਪਿਤਾ ਜੀ ਸੀ, ਉਹ ਉਹਨਾਂ ਦੇ ਦੋ ਖੜਾਸ ਲਾਏ ਹੋਏ ਸੀਗੇ। ਇੱਕ ਦਿੱਤਾ ਸੀ ਪਿੰਡ ਵਾਲਿਆਂ ਨੂੰ, ਇੱਕ ਆਪ ਵਾਹੁੰਦੇ ਸੀਗੇ, ਚਲਾਉਂਦੇ ਸੀਗੇ। ਅਤੇ ਸਾਰੇ ਪਿੰਡ ਦੇ ਵਿੱਚ ਇੰਨੀ ਮਤਲਬ ਸਹਿਮਤੀ ਸੀ, ਇੰਨੀ ਬੋਲ ਬਾਣੀ, ਇੱਕ ਦੂਜੇ ਤੋਂ ਬਗੈਰ ਰਹਿੰਦੇ ਨਹੀਂ ਸੀਗੇ।
ਮੁਸਲਮਾਨ ਤੁਹਾਡੇ ਨਾਲ ਬਹੁਤ ਵਧੀਆ ਸੀ, ਭਾਈਚਾਰਕ ਸਾਂਝ ਬਹੁਤ ਜ਼ਿਆਦਾ ਸੀ।
ਬਹੁਤ ਪਿਆਰ ਸੀਗਾ, ਬਹੁਤ ਜ਼ਿਆਦਾ ਪਿਆਰ ਸੀਗਾ। ਹਾਂਜੀ ਹਾਂਜੀ। ਮੁਸਲਮਾਨਾਂ ਦੀ ਇੱਕ ਬੇਟੀ ਸੀ ਜਿਹੜੀ ਮੇਰੇ ਬਾਪ ਦੀ ਭੈਣ ਬਣੀ ਹੋਈ ਸੀਗੀ, ਧਰਮ ਦੀ ਭੈਣ ਬਣਾਈ ਉਹਦੀ, ਆਪਣੀ ਭੈਣ ਹੈ ਨਹੀਂ, ਮੇਰੀ ਭੂਆ ਹੈ ਨਹੀਂ ਸੀਗੀ।
ਠੀਕ ਹੈ ਜੀ, ਠੀਕ ਹੈ ਜੀ। ਨਾਂ ਚੇਤਾ ਕੋਈ?
ਨਹੀਂ ਬੇਟਾ, ਚੇਤਾ ਨਹੀਂ।
ਠੀਕ ਹੈ, ਠੀਕ ਹੈ।
ਕਿਉਂ ਮੈਂ ਉਹ ਗੱਲਾਂ ਕਰਦੇ ਹੁੰਦੇ ਸੀਗੇ ਕਿ ਬੇਟਾ ਮੇਰੀ ਇੰਨੀ ਮਤਲਬ ਪਿਆਰ ਵਾ, ਸਾਰੇ ਆ ਘਰ, ਆਹ ਸਾਹਮਣਾ ਘਰ, ਇਹਨਾਂ ਦੇ ਘਰ, ਉੱਧਰ ਹੋਰ ਦੋ ਤਿੰਨ ਘਰ ਸੀ, ਬਹੁਤ ਜ਼ਿਆਦਾ ਆਉਣੀ ਜਾਣੀ ਸੀ ਜਿੱਦਾਂ ਹੁਣ ਵਾ।
ਲਓ ਜੀ, ਮਾਤਾ ਨੇ ਵੀ ਕਿਹਾ ਕਿ ਜਿਹੜਾ ਇੰਨੀ ਭਾਈਚਾਰਕ ਸਾਂਝ ਸੀ ਕਿ ਇੱਕ ਦੂਜੇ ਦੀਆਂ ਧਰਮਾਂ ਦੇ, ਜਾਤਾਂ ਦੇ ਭੈਣਾਂ ਭਰਾ ਵੀ ਬਣੇ ਸੀ, ਤੇ ਇਸ ਕਰਕੇ ਇਹ ਕੋਈ
ਬਹੁਤ ਪਿਆਰ ਸੀਗਾ, ਬਹੁਤ ਪਿਆਰ ਸੀਗਾ। ਚਾਚਾ ਜੀ ਕੀ ਹਾਲ ਆ?
ਇੱਦਾਂ ਦੀ ਗੱਲ ਬਣੀ ਕਿ ਵਿਛੜਨਾ ਪੈ ਗਿਆ ਕਿ ਬਹੁਤ ਮੁਸਲਮਾਨ ਭਾਈਚਾਰੇ ਨੂੰ ਯਾਦ ਕਰਦੇ ਲੋਕ ਅਸੀਂ ਗੱਲਾਂ ਪਿੰਡ ਦੇ ਵਿੱਚ ਫਿਰ ਰਹੇ ਹਾਂ।
ਹਾਂਜੀ।
ਬਹੁਤ ਬਹੁਤ ਮਾਤਾ ਜੀ।
Panj Teer web channel ਦੀ ਟੀਮ ਅੱਜ ਉਸ ਧਾਰਮਿਕ ਸਥਾਨ ਤੇ ਖੜੀ ਆ। ਪੀਰ ਬਾਬਾ ਹਾਜੀ ਸ਼ਾਹ ਦੀ ਦਰਗਾਹ ਆ ਸਾਈਡ ਤੇ, ਇਹ ਜਿਹੜੀ ਆ ਇਹ ਮਸਜਿਦ ਆ। ਤੇ ਇਹ ਮਸਜਿਦ ਦੇ ਵਿੱਚ ਕਿ ਇਹ ਭਾਈ ਸਾਹਿਬ ਇਹ ਸੇਵਾ ਕਰ ਰਹੇ ਆ, ਅਹਿਮਦ ਮੁਹੰਮਦ ਅਹਿਮਦ ਜੀ, ਕਿ ਜੋ ਕਿ ਇੱਥੇ ਉਰਦੂ ਦੀ ਪੜ੍ਹਾਈ ਵੀ ਕਰਾਉਂਦੇ ਆ, ਉਹਨਾਂ ਦੀਆਂ ਧਾਰਮਿਕ ਜਿੰਨੇ ਵੀ ਫੰਕਸ਼ਨ ਨੇ ਜਿਹੜੇ ਮੂਹਰੇ ਹੋ ਕੇ ਕਰਨ ਆਉਂਦੇ ਆ।
मोहम्मद अहमद।
ਇਹਨਾਂ ਦੇ ਵਿਚਾਰ ਜਾਣਦੇ ਆ ਕਿ ਤੁਸੀਂ ਇੱਥੇ ਕਦੋਂ ਕਦੇ ਆ ਰਹੇ ਹੋ, ਸੇਵਾ ਕਰ ਰਹੇ ਹੋ?
जी, इसमें काफ़ी अरसा हो गया, तो इसकी सेवा पानी जारी चल रही है। तो माशाअल्लाह यहाँ पर नमाज़ होती है पाँचों टाइम की, और शुक्रवार को यहाँ पाठ पूर्त होता है। तो बाहर से भी बंदे आते हैं और यहाँ के भी बंदे आते हैं। तो माशाअल्लाह यहाँ सिख ईसाई भाईचारा बहुत आपस के प्यार मोहब्बत के साथ रहता है, और ये पिंड वाले सब सा, साथ में रहते हैं और प्यार मोहब्बत जैसा यहाँ पर है, तो हम इसी तरीके से पूरे पंजाब में इसी तरीके से प्यार मोहब्बत देखना चाहते हैं कि सिख ईसाई भाईचारा ये जो है ये सब आपस के साथ प्यार मोहब्बत में रहे और सब एक है गे। सब जो भी काम इत्थे होता है सब आपस में प्यार मोहब्बत के साथ सब रल मिल कर ये काम कराते हैं। और मैं इत्थे का मौलवी हैगा और इधर मैं नमाज़ पढ़ांदा पाँचों टाइम, और बच्चे उर्दू अरबी, और हमारे बहुत से भाई आते हैं इधर बहुत से उर्दू पढ़वाने के लिए। जैसे पहले उर्दू चलता था और अब तो उर्दू नहीं है। ये हमारे इस पिंड में जितने भी पुराने उर्दू के कागज़ात हैं या पुराने बंदे हैं जिनको मालूमात है पहले की हिस्ट्री कि पंजाब के अंदर क्या माहौल था पहले का और अब क्या माहौल है, तो इसी तरीके से हमारे भाई यहाँ पर खड़े हैं, सब आपस प्यार मोहब्बत के साथ रहते हैं। तो जैसा पहले माहौल था उससे भी अच्छा माहौल अब है। तो अब सब प्यार मोहब्बत के साथ जो भी काम करते हैं सब प्यार मोहब्बत के साथ रल मिल कर काम करते हैं, चाहे हमारा हिंदू या सिख ईसाई का भाई का काम हो या हमारा अपना काम हो, सब प्यार मोहब्बत के साथ एक दूसरे से मशवरा लेकर काम करते हैं।
ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਮੌਲਵੀ ਸਾਹਿਬ ਨੇ ਦੱਸਿਆ ਕਿ ਇੱਥੇ ਜਿਸ ਤਰ੍ਹਾਂ ਪਹਿਲਾਂ ਸੰਤਾਲੀ ਤੋਂ ਪਹਿਲਾਂ ਭਾਈਚਾਰਕ ਸਾਂਝ ਸੀ, ਆਪਸ ਵਿੱਚ ਕੋਈ ਵੀ ਜਿੰਨੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਪਿਆਰ ਨਾਲ ਰਹਿੰਦੇ ਸੀ, ਤੇ ਅੱਜ ਉਹਨਾਂ ਦੇ ਮੁਸਲਮਾਨ ਭਾਈਚਾਰਾ ਜਾਣ ਤੋਂ ਬਾਅਦ ਵੀ ਕਿ ਇਹ ਜਿਹੜੇ ਉਸੇ ਤਰ੍ਹਾਂ ਹੀ ਲੋਕ ਨਤਮਸਤਕ ਹੁੰਦੇ ਆ, ਤੇ ਜਿਹੜੇ ਮੁਸਲਮਾਨ ਇੱਥੇ ਆ ਕੇ ਨਮਾਜ਼ ਪੜ੍ਹਦੇ ਆ, ਤੇ ਜਦੋਂ ਮੇਲੇ ਲੱਗਦੇ ਆ ਤੇ ਇਹ ਸਾਰੇ ਪਿੰਡ ਦੇ ਸਾਰਾ ਸਹਿਯੋਗ ਹਿੰਦੂ, ਸਿੱਖ, ਮੁਸਲਮਾਨਾਂ ਦਾ ਹੁੰਦਾ ਆ। ਸੋ ਇਹ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਆ ਕਿ ਸਦਾ ਹੀ ਇਹ ਸਾਂਝ ਬਣੀ ਜਾਏ, ਭਾਈਚਾਰਕ ਸਾਂਝ, ਤੇ ਸਾਡਾ ਦੇਸ਼ ਤਰੱਕੀ ਕਰੇ, ਪਾਕਿਸਤਾਨ ਤਰੱਕੀ ਕਰੇ। ਇਹ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਚ ਇੱਥੇ ਬਹੁਤ ਤਗੜੇ ਢਾਡੀ ਜਥੇ ਦੇ ਢਾਡੀ ਜਥੇ ਨਾਲ ਸੰਬੰਧ ਰੱਖਦੇ ਆ। ਉਹ ਖੇਤੀਬਾੜੀ ਵੀ ਚੰਗੀ ਇਹਨਾਂ ਦੀ। ਤੇ ਇਸ ਪਿੰਡ ਦੇ ਇੱਕ ਸਰਮੌਰ ਸ਼ਖਸੀਅਤ ਆ ਅਵਤਾਰ ਸਿੰਘ ਕੰਗ, ਜਿਹੜੇ ਕਿ ਇਹ ਵੀ ਇਹਨਾਂ ਦੇ ਬਜ਼ੁਰਗ ਵੀ ਪਾਕਿਸਤਾਨ ਚੋਂ ਉੱਠ ਕੇ ਆਏ ਆ। ਅੱਜ ਉਹਨਾਂ ਦੇ ਨਾਲ ਗੱਲ ਕਰਦੇ ਆ। ਕੰਗ ਸਾਹਿਬ, ਤੁਸੀਂ ਵੀ ਆਪਣੇ ਬਾਰੇ ਦੱਸੋ ਤੇ ਨਾਲੇ ਹੁਣ ਦੇ ਪਿੰਡ ਦੀ ਮੌਜੂਦਾ ਸਥਿਤੀ ਬਾਰੇ ਦੱਸੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਮੇਰੇ ਵੱਡੇ ਪਾਕਿਸਤਾਨ 'ਚ ਜ਼ਿਲ੍ਹਾ ਲਾਇਲਪੁਰ, ਵੱਡਾ ਮਾਲਚੱਕ, ਜੋ ਕਿ ਸ਼ਾਹਕੋਟ ਤੋਂ ਝੁਮਰਾ ਰੋਡ ਤੇ ਆ, ਮੇਰੇ ਖਿਆਲ ਸ਼ਾਇਦ ਸਤਾਹਠ ਚੱਕ ਆ। ਮੈਨੂੰ ਪੰਜ ਸੰਨ ਦੇ ਵਿੱਚ ਉੱਥੇ ਜਾਣ ਦਾ ਮੌਕਾ ਮਿਲਿਆ। ਮੈਂ ਆਪਣੇ ਪਿੰਡ ਗਿਆ, ਮੈਨੂੰ ਉਹਨਾਂ ਨੇ ਇੰਨਾ ਪਿੰਡ ਨਗਰ ਸਾਰੇ ਨੇ ਪਿਆਰ ਦਿੱਤਾ ਕਿ ਜੋ ਮੈਂ ਇੱਥੇ ਵਰਣਨ ਨਹੀਂ ਕਰ ਸਕਦਾ। ਮੈਨੂੰ ਬਹੁਤ ਜ਼ਿਆਦਾ ਪਿਆਰ ਔਰ ਮੈਨੂੰ ਆਪਣੇ ਪੁਰਾਣੇ ਘਰ ਵਿਖਾਏ ਮੇਰੇ ਵੱਡਿਆਂ ਦੇ। ਮੇਰੇ ਚਾਚਾ ਜੀ ਨਾਲ ਸੀ। ਜਿਹੜਾ ਸਾਡਾ ਵੱਡਾ ਘਰ ਆ, ਸਾਡਾ ਘਰ ਸੀ ਜਿਹੜਾ, ਉਹ ਇਸ ਵੇਲੇ ਮੁਸਲਮਾਨ ਪਰਿਵਾਰ ਰਹਿ ਰਿਹਾ, ਉਹਨਾਂ ਜੋ ਇੱਕ ਥਾਣੇਦਾਰ ਆ ਉੱਥੇ ਦਾ। ਉਹਨਾਂ ਨੇ ਸਾਨੂੰ ਆਪਣੇ ਘਰ ਖੜਿਆ, ਮੈਂ ਆਪਣੇ ਘਰ ਵੇਖ ਕੇ ਆਇਆ। ਇੰਨਾ ਇੱਜ਼ਤ ਮਾਣ ਮੈਨੂੰ ਬਖਸ਼ਿਆ ਕਿ ਮੈਨੂੰ ਸਾਰੀ ਜ਼ਿੰਦਗੀ ਉਹ ਨਹੀਂ ਭੁੱਲੂਗਾ।
ਹੁਣ ਇੱਥੇ ਕਿੱਦਾਂ ਰਹਿ ਰਹੇ ਆ, ਜਦੋਂ ਮੁਸਲਮਾਨ ਭਾਈਚਾਰਾ ਵੀ ਆਪਣਾ ਰਹਿ ਰਿਹਾ ਤੁਹਾਡੇ ਨਾਲ ਇੱਥੇ, ਤੇ ਕਿੱਦਾਂ ਦਾ ਤੁਹਾਡਾ ਭਾਈਚਾਰਾ ਸਾਂਝ ਆ?
ਹਾਂਜੀ, ਬਹੁਤ ਵਧੀਆ, ਬਹੁਤ ਰਲ ਮਿਲ ਕੇ ਸਾਰੇ ਪਰਿਵਾਰ ਰਹਿ ਰਹੇ ਆ। ਹਰ ਇੱਕ ਬਰਾਦਰੀ ਆ ਸਾਡੇ ਪਿੰਡ 'ਚ, ਕੋਈ ਭਿੰਨ ਭਾਵ ਨਹੀਂ ਇੱਥੇ ਕਿਸੇ ਨਾਲ ਵੀ ਆਹ ਫਲਾਣੀ ਜਾਤ ਦਾ ਫਲਾਣੀ, ਸਾਰੇ ਭਰਾਵਾਂ ਵਾਂਗੂ ਰਹਿ ਰਹੇ ਆ। ਕੋਈ ਵੀ ਨਹੀਂ, ਸਾਰੇ ਇੱਕ ਦੂਜੇ ਦੀ ਵੱਧ ਤੋਂ ਵੱਧ ਇੱਜ਼ਤ ਕਰਦੇ ਆ। ਅਸੀਂ ਗੁਰਦੁਆਰਿਆਂ ਦੀ ਇੱਜ਼ਤ ਵੀ ਕਰਦੇ ਆ, ਮਸਜਿਦਾਂ ਦੀ ਵੀ ਕਰਦੇ ਆ, ਮੰਦਰਾਂ ਦੀ ਵੀ ਕਰਦੇ ਆ, ਸਾਰੇ ਧਰਮਾਂ ਦੀ ਕਰਦੇ ਆ। ਕੋਈ ਹਾਂਜੀ,
ਤੇ ਇਹ ਜਿਹੜੇ ਇੱਥੇ ਮੇਲੇ ਲੱਗਦੇ ਸਾਰੇ ਆ ਸਾਂਝੇ ਰਲ ਕੇ ਮਨਾਉਂਦੇ।
ਸਾਰੇ ਰਲ ਕੇ ਮਨਾਉਂਦੇ ਆ, ਕੋਈ ਇੱਥੇ ਵਿੱਥ ਵਿੱਥ ਨਹੀਂ ਗਾ ਕੋਈ ਹੈਗਾ।
ਲਓ ਜੀ, ਆਮ ਜਿਹੜੀ ਸਾਡੀ ਪਬਲਿਕ ਆ, ਸਾਡੇ ਪਿੰਡਾਂ ਦੇ ਲੋਕ ਆ, ਭਾਵੇਂ ਉਸ ਟਾਈਮ ਕਹਿੰਦੇ ਦਸ ਲੱਖ ਭਾਵੇਂ ਮੁਸਲਮਾਨ ਸੀ, ਹਿੰਦੂ ਸੀ, ਸਿੱਖ ਸੀ, ਕੋਈ ਇੱਦਾਂ ਦੀ ਕੁੜੱਤਣ ਚੱਲੀ, ਪਰ ਅਜੇ ਵੀ ਉਹ ਸਾਂਝ ਜਿਹੜੀ ਆ ਬਰਕਰਾਰ ਆ ਪਿੰਡਾਂ ਦੇ ਵਿੱਚ। ਤੁਸੀਂ ਦੇਖ ਲਿਆ, ਮੌਲਵੀ ਸਾਹਿਬ ਨੇ ਵੀ ਇਹੋ ਗੱਲ ਕਹੀ ਆ ਔਰ ਸਰਦਾਰ ਕੰਗ ਸਾਹਿਬ ਨੇ ਵੀ ਇਹੋ ਗੱਲ ਕਹੀ ਆ ਕਿ ਇੱਥੇ ਜੇ ਮੇਲੇ ਲੱਗਦੇ ਆ, ਇਹ ਮੈਨੂੰ ਮੈਂ ਤਾਂ ਇੱਥੇ ਦੱਤਾ ਜੀ ਹੋਣਾ ਬੜੀ ਸੇਵਾ ਕਰਦੇ ਹੁੰਦੇ, ਦੋ ਭਰਾ ਹੁੰਦੇ ਸੀ ਜਿਹੜੇ, ਹਾਂ, ਕਿਉਂ ਇੱਥੇ ਮੇਰੇ ਬਹੁਤ ਪਿਆਰੇ ਮਿੱਤਰ ਸੀ, ਅੱਜ ਕੱਲ੍ਹ ਉਹ ਕੈਨੇਡਾ ਰਹਿੰਦੇ ਆ, ਉਹ ਆਪਣੇ ਪੋਸਟ ਆਫਿਸ ਦੇ ਵਿੱਚ ਲੱਗੇ ਹੁੰਦੇ ਸੀ, ਅਫਸਰ ਸੀ ਦੋਵੇਂ ਹੀ, ਤੇ ਬੜੇ ਪਿਆਰੇ ਮਿੱਤਰ ਸੀ। ਉਹਨਾਂ ਦਾ ਵੀ ਇਸ ਜਗ੍ਹਾ ਦੇ ਵਿੱਚ ਬੜਾ ਥਾਂ ਜਿਹੜਾ ਪਿਆਰ ਸੀ, ਸਤਿਕਾਰ ਸੀ, ਸਨੇਹ ਸੀ, ਉਹ ਵੀ ਇੱਥੇ ਆ ਕੇ ਪੂਰੀ ਸੇਵਾ ਕਰਦੇ ਆ। ਮੈਂ ਉਹਨਾਂ ਨੂੰ ਸਲਾਮ ਕਰਦਾ ਕਿ ਉਹਨਾਂ ਦਾ ਵੀ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ। ਹਾਂਜੀ ਕੰਗ ਸਾਹਿਬ।
ਮੈਂ ਜਦੋਂ ਆਪਣੇ ਪਿੰਡ ਪੁਰਾਣੇ ਵੇਖਣ ਗਿਆ, ਮੇਰੇ ਚਾਚਾ ਜੀ ਮੇਰੇ ਨਾਲ ਸੀਗੇ, ਹੁਣ ਤੇ ਉਸ ਡੈਥ ਹੋ ਚੁੱਕੀ ਉਹਨਾਂ ਦੀ।
ਉਹਨਾਂ ਦੇ ਮਿੱਤਰ ਸੀਗੇ, ਸ਼ਾਇਦ ਮੈਂ ਭੁੱਲ ਨਾ ਜਾਵਾਂ, ਬਾਬਾ ਤਾਲਬ ਹੁਸੈਨ। ਉਹਨਾਂ ਦਾ ਅਗਾਂਹ ਬੇਟਾ ਸੀਗਾ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਜਿਨ੍ਹਾਂ ਦੇ ਘਰ ਫਿਰ ਅਸੀਂ ਗਏ। ਉਹ ਬਾਬਾ ਜੀ ਨੂੰ ਤਾਲੂ ਕਹਿ ਕੇ ਬੁਲਾਉਂਦੇ ਸੀ। ਮੇਰੇ ਫਾਦਰ ਸਾਹਿਬ ਦੇ ਜਾਂ ਮੇਰੇ ਚਾਚੇ ਤਾਇਆਂ ਦੇ ਸਾਰਿਆਂ ਦੇ ਉਹ ਯਾਰ ਬੇਲੀ ਸੀ, ਇਕੱਠੇ ਖੇਡਦੇ ਸੀ। ਅਸੀਂ ਪਹਿਲੋਂ ਸਭ ਤੋਂ ਉਹਨਾਂ ਦੇ ਘਰ ਗਏ ਹਾਂ। ਉਹਨਾਂ ਨੇ ਸਾਨੂੰ ਇੰਨਾ ਮਾਣ ਦਿੱਤਾ, ਸਾਨੂੰ ਕੱਲਾ ਕੱਲਾ ਘਰ, ਕੱਲਾ ਕੱਲਾ ਬਾਜ਼ਾਰ, ਕੱਲੇ ਕੱਲੀ ਸਾਨੂੰ ਪੈਲੀ, ਸਾਨੂੰ ਸਾਰਾ ਕੁਛ ਆਪ ਨਾਲ ਉਹਨਾਂ ਵਿਖਾਇਆ। ਮੈਂ ਧੰਨਵਾਦ ਕਰਦਾ ਉਸ ਨਗਰ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਸਾਰੇ ਸਾਰੇ ਪਾਕਿਸਤਾਨ ਨੇ ਮਾਣ, ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ ਹਾਂ, ਜਿੰਨੇ ਗੁਰਦੁਆਰਾ ਸਾਹਿਬ ਘੁੰਮੇ ਆ, ਸਾਨੂੰ ਬਹੁਤ ਸਤਿਕਾਰ ਦਿੱਤਾ ਉਸ ਪੁਲਿਸ ਨੇ ਵੀ, ਉਸ ਸਰਕਾਰ ਨੇ ਵੀ। ਮੈਂ ਰਿਣੀ ਆ, ਮੈਂ ਧੰਨਵਾਦ ਫਿਰ ਕਰਦਾ ਪਾਕਿਸਤਾਨ ਵਾਲਿਆਂ ਦਾ, ਵੀਰਾਂ ਦਾ, ਜਿਨ੍ਹਾਂ ਸਾਨੂੰ ਇੰਨਾ ਮਾਣ ਬਖਸ਼ਿਆ। ਇੱਥੇ ਵੀ ਅਸੀਂ ਫਿਰ ਮੈਂ ਦੁਬਾਰਾ ਦੁਹਰਾਉਣਾ ਹੈ ਵੀ ਬੜੇ ਪਿਆਰ ਨਾਲ ਸਾਰੇ ਭਰਾ, ਸਾਰੇ ਭੈਣਾਂ ਰਹਿ ਰਹੇ ਆ, ਕੋਈ ਇੱਥੇ ਵਿੱਥ ਵਰਵਾ ਕਿਸੇ ਨਾਲ ਨਹੀਂ ਗਾ ਜੀ। ਸਤਿ ਸ੍ਰੀ ਅਕਾਲ।
ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੀ ਇਹ ਰਹਿਣਾ ਚਾਹੀਦੀ, ਭਾਈਚਾਰਕ ਸਾਂਝ ਨਹੀਂ ਟੁੱਟਣੀ ਚਾਹੀਦੀ, ਨਫ਼ਰਤ ਦੇ ਬੀਜ ਤੋੜ ਦੇਣੇ ਚਾਹੀਦੇ ਆ, ਪਿਆਰ ਦੇ ਬੀਜ ਬੀਜਣੇ ਚਾਹੀਦੇ ਆ। ਜਿਹੜੇ ਆ ਸਾਡੇ ਨਾਲ ਖੜੇ ਆ, ਇਹ ਵੀ ਦੋ ਕੱਖਾਂ 'ਚ ਇੱਕ ਗੱਲ ਕਰਦੀ, ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ ਆ। ਉਹ ਇੱਕ ਵਾਰੀ ਦੁਬਾਰਾ ਮੈਂ ਸੁਣਨਾ ਚਾਹੁੰਦਾ, ਨਾਲ ਸਾਰੇ ਭਰਾਵਾਂ ਨੂੰ ਸੁਣਾਉਣਾ ਚਾਹੁੰਦਾ। ਸਰਪੰਚ ਸਾਹਿਬ, ਉਹ ਜਿਹੜੀ ਗੱਲ ਪਹਿਲਾਂ ਕਹੀ ਉਹ ਇੱਕੋ ਗੱਲ ਕਰਕੇ ਦੱਸੋ ਸਾਨੂੰ ਕੀ ਕਿ ਪਾਕਿਸਤਾਨ ਤੇ ਹਿੰਦੁਸਤਾਨ
ਮਤਲਬ ਕਿਹੜੀ ਜੀ? ਪਾਕਿਸਤਾਨ ਹਿੰਦੁਸਤਾਨ ਜਦੋਂ ਹੋਇਆ ਬੜੀ ਤਕਲੀਫ ਹੋਈ ਆ, ਅਜੇ ਤੱਕ ਵੀ ਤਕਲੀਫ ਤਕਲੀਫ ਬਰਕਰਾਰ ਆ, ਲੇਕਿਨ ਜੇ ਇਕੱਠੇ ਹੋ ਜਾਣ ਤਾਂ ਵਧੀਆ ਗੱਲ ਆ।
ਹਾਂਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਪਠਾਨਕੋਟ ਤੋਂ ਜਲੰਧਰ ਨੂੰ ਜਾਣ ਦਾ ਜੀਟੀ ਰੋਡ ਇਹ ਸਿੱਧਾ, ਇਹ ਪਹਿਲੋਂ ਇਸ ਜਗ੍ਹਾ ਤੇ ਚੱਲਦਾ ਹੁੰਦਾ ਸੀ,
ਠੀਕ ਹੈ ਜੀ।
ਜੀਟੀ ਰੋਡ ਚੱਲਦਾ ਸੀ, ਉਹ ਅੱਗੇ ਜਾ ਕੇ ਇੱਥੇ ਬੱਸ ਸਟੈਂਡ ਸੀਗਾ, ਉਹ ਅੱਗੇ ਜਾ ਕੇ ਫਾਟਕ ਲੱਗਾ ਹੁੰਦਾ ਸੀ।
ਇੱਥੇ ਆ, ਇੱਥੇ ਬੱਸ ਸਟੈਂਡ ਸੀ। ਠੀਕ ਹੈ ਜੀ। ਹਾਂ,
ਲਾਈਨ ਲਾਈਨ ਪਰਲੇ ਬੰਨੇ ਆਉਂਦੀ ਆ, ਥੱਲੇ ਦੀ ਕ੍ਰਾਸ ਕਰ ਜਾਂਦੀ ਪਰਲੇ ਪਾਸੇ ਨੂੰ।
ਠੀਕ ਹੈ ਜੀ।
ਪਹਿਲੋਂ ਜਲੰਧਰੋਂ ਕਾਲੇ ਬੱਕੇ ਹੋ ਗਏ।
ਆ ਆ ਸੜਕ ਜਾਂਦੀ।
ਹਾਂ, ਇਹ ਥੱਲੇ ਦੀ ਸੜਕ ਸਿੱਧੀ ਸੀ, ਇਹ ਨਹੀਂ, ਇਹ ਬਾਅਦ ਚ ਬਣੀ ਹੈ, ਇਹਦੇ ਦੂਜੀ ਹੈ ਨਾ। ਇਹ ਸੜਕ ਪਹਿਲਾਂ ਇਹ ਚੱਲਦੀ ਹੁੰਦੀ ਸੀ।
ਇਹ ਹੁਣ ਜਿੱਥੇ ਪੁਲ ਬਣਿਆ ਹੁਣ।
ਹਾਂ, ਜਿੱਥੇ ਪੁਲ ਬਣਿਆ ਫਿਰ ਸਤੱਤਰ ਦੇ ਵਿੱਚ ਸਾਨੂੰ ਬਾਈਪਾਸ ਉਧਰ ਦੀ ਕੱਢਤਾ। ਇਹ ਹੁਣ ਉਸ ਜਗ੍ਹਾ ਤੇ ਆ ਪੁਲ ਬਣਿਆ, ਓਵਰ ਬ੍ਰਿਜ ਬਣ ਕੇ ਲਾਈਨ ਉੱਥੋਂ ਦੀ ਜਾ ਰਹੀ ਜਿੱਥੋਂ ਜਿੱਥੋਂ ਦੀ ਪਹਿਲੋਂ ਚੱਲ ਰਹੀ ਆ।
ਠੀਕ ਹੈ ਜੀ। ਲਾਈਨ ਪਹਿਲਾਂ ਦੀ ਹੈ।
ਲਾਈਨ ਉਸ ਜਗ੍ਹਾ ਥਾਣੀ ਕ੍ਰਾਸ ਕਰ ਰਹੀ ਦੂਜੇ ਪਾਸੇ ਨੂੰ।
ਠੀਕ ਹੈ ਜੀ।
ਇਹ ਤੇ ਇੱਥੇ ਅਸਲੀ ਅੱਡਾ ਹੁੰਦਾ ਸੀਗਾ ਇਹਨਾਂ ਦਾ, ਇੱਥੇ ਹੁੰਦਾ ਸੀ।
ਬੱਸ ਸਟੈਂਡ ਇੱਥੇ ਹੁੰਦਾ। ਚਲੋ, ਸਟੇਸ਼ਨ ਅੱਗੇ ਆ।
ਸਟੇਸ਼ਨ ਅੱਗੇ ਆ, ਸਟੇਸ਼ਨ ਉਸੇ ਜਗ੍ਹਾ ਤੇ ਆ। ਇਹ ਵੀਰ ਜੀ, ਆ ਜਿਹੜਾ ਪਹਿਲਾ ਸਾਡਾ ਸੀਗਾ ਨਾ ਰੇਲਵੇ ਸਟੇਸ਼ਨ, ਆਹ ਮਗਰਲੇ ਬੰਨੇ ਕਮਰੇ ਸੀਗੇ ਇੱਥੇ। ਇੱਧਰ ਕਰਿਓ ਕੈਮਰਾ, ਇਹਦੇ ਮਗਰਲੇ ਬੰਨੇ ਆਹ ਪਿੱਪਲ ਵੀ ਉਹਨਾਂ ਸਮਿਆਂ ਦਾ ਪਹਿਲਾ। ਇੱਥੇ ਨਾਲ ਹੀ ਖੂਹੀ ਹੁੰਦੀ ਸੀ। ਐਸ ਇੱਥੇ ਪਲੇਟਫਾਰਮ ਬਣਿਆ ਹੁੰਦਾ ਸੀ, ਉਹ ਟਿਕਟਾਂ ਕੱਟਦਾ ਬਾਊ ਇੱਥੇ ਇੱਥੇ ਬਣਿਆ ਹੁੰਦਾ ਸੀ। ਆਹ ਮਕਾਨ ਸਾਰੇ ਜਿਹੜੇ ਸੀ ਨਾ, ਉਹ ਜਿਹੜਾ ਸਟੇਸ਼ਨ ਤੇ ਕਮਰੇ ਇੱਥੇ ਸੀਗੇ ਸਾਰੇ। ਇਹ ਲਾਈਨ ਉਹ ਚੱਲ ਰਹੀ ਆ, ਆਹ ਲਾਈਨ ਜਿਹੜੀ ਪਹਿਲੀ ਉਹੀ ਲਾਈਨ ਆ, ਉਹ ਨਵੀਂ ਬਣੀ ਬਾਅਦ ਚ।
ਉਹ ਨਵੀਂ ਬਣੀ ਆ।
ਆਹ ਲਾਈਨ ਪਹਿਲੀ ਸਾਰੀ ਚੱਲ ਰਹੀ ਹੈ।
ਆ ਡਾਕੂ ਦੇ।
ਔਰ ਆਹ ਸਾਰਾ ਉਹਦਾ ਤੌੜ ਹੈ ਅਜੇ ਤੱਕ ਵੀ।
ਇਹ ਅੰਬ ਵੀ ਪਹਿਲਾਂ ਹੀ ਹੋਣਾ।
ਅੰਬ ਜਿਹੜਾ ਪਾਰਟੀਸ਼ਨ ਤੋਂ ਪਹਿਲਾਂ ਦਾ, ਪਹਿਲਾਂ ਦਾ ਜੀ, ਅੰਬ ਦਾ ਪਹਿਲਾਂ ਦਾ ਬੂਟਾ ਹੈ।
ਅੰਬ ਵੀ ਪਹਿਲਾਂ ਦਾ ਜੀ। ਹਾਂ, ਅੰਬ ਵੀ ਪਹਿਲਾਂ ਦਾ। ਹੂੰ।
ਔਰ ਆਹ ਫਾਟਕ ਜਿਹੜਾ ਹੈ, ਇਹ ਜਾ ਕੇ ਬਹੁਤ ਚਿਰ ਬਾਅਦ ਵਿੱਚ ਲੱਗਾ।
ਸ਼ੁਰੂ ਆ ਜੀ।
ਉਧਰ ਦਾ ਫਾਟਕ ਖਤਮ ਹੋਇਆ, ਫਿਰ ਇੱਥੇ ਪਹਿਲਾਂ ਡੰਡੇ ਹੀ ਸਨ ਔਰ ਫਰੀ ਸੀ, ਫਿਰ ਸੰਗਲ ਲੱਗੇ, ਸੰਗਲ ਤੋਂ ਬਾਅਦ ਪੱਲੇ ਲੱਗੇ, ਪੱਲਿਆਂ ਤੋਂ ਬਾਅਦ ਆਹ ਹੁਣ ਡੰਡੇ 'ਚ ਲੱਗ ਗਏ ਨੇ ਇਹ।
ਇਹ ਰਸਤਾ ਕਿੱਧਰ ਜਾਂਦਾ?
ਤੇ ਆਹ ਖੂਹ ਜਿਹੜਾ ਇਹ ਸਾਡੇ ਜਦੋਂ ਇੱਥੇ ਆਏ ਹਾਂ ਫਿਫਟੀ 'ਚ, ਮੈਂ ਜਦੋਂ ਆਇਆ ਉਦੋਂ ਇਹ ਖੂਹ ਚੱਲਣ ਡਿਆ ਸੀ। ਉਹ ਮੈਂ ਦਰਅਸਲ ਜੀ ਉਹਨਾਂ ਕੋਲ ਪੁੱਛਣਾ ਭੁੱਲ ਗਿਆ, ਨਾ ਤਾਂ ਉਹਨਾਂ ਕੋਲ ਟੈਲੀਫੋਨ ਕੋਈ ਹੈ। ਮੈਂ ਦੇਖਿਆ ਪਿੰਡ ਉੱਦਾਂ ਹੀ ਹੈ, ਉਹਨਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ, ਮੇਰੇ ਘਰ 'ਚ ਕੋਈ ਤਬਦੀਲੀ ਨਹੀਂ ਆਈ, ਪਿੰਡ 'ਚ ਕੋਈ ਤਬਦੀਲੀ ਆਈ ਨਹੀਂ। ਮੈਂ ਸਾਰੇ ਪਿੰਡ 'ਚ ਦੇਖਿਆ ਕੋਈ ਟਰੈਕਟਰ ਹੈ ਨਹੀਂ, ਪਤਾ ਨਹੀਂ ਬਾਹਰ ਕੋਈ ਮੋਟਰ ਹੈ ਕਿ ਨਹੀਂ ਹੈ, ਮੈਨੂੰ ਨਹੀਂ ਪਤਾ। ਪਿੰਡ ਉਸੇ ਤਰ੍ਹਾਂ ਹੀ ਹੈ, ਜਿੱਦਾਂ ਦਾ ਮੈਂ ਛੱਡ ਕੇ ਆਇਆ ਸੀ ਉੱਦਾਂ ਦਾ ਹੀ ਹੈ, ਉਹਦੇ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ।
ਹਾਂਜੀ, ਰੋਡ ਪਹਿਲਾਂ ਚੱਲਦਾ ਹੈ।
ਤੇ ਆਹ ਰਸਤਾ ਜਿਹੜਾ ਬਰਚੂਈ ਨੂੰ ਜਾ ਰਿਹਾ, ਆਹ ਬਾਈਪਾਸ ਚੱਲਿਆ ਅੱਠ ਦਸ ਸਾਲ, ਬਾਈਪਾਸ ਤੋਂ ਇਹ ਲਿੰਕ ਰੋਡ ਆ ਗਈ ਹੈ ਰਾਜਪੁਰ, ਪਟਿਆਲਾ, ਮੋਕਲਾ, ਚਰੜਾ ਨਹੀਂ, ਚਰੜਾ ਨੂੰ ਇਹ ਇੱਧਰ ਨਹੀਂ ਜਾਂਦੀ, ਚਰੜਾ ਨੂੰ ਇਹ ਆਹ ਜਿਹੜੀ ਅਗਲੀ ਜਾਂਦੀ ਹੈ ਇਹ ਚੱਕ
ਆਹ ਰਸਤੇ ਦਾ ਦੱਸ ਦਿਓ। ਹਾਂ, ਚਰੜਾ, ਟਾਂਡੀ।
ਚਲਾਨ ਨਿਕਲ ਜਾਂਦੀ
ਚਕੋਰ ਨੂੰ, ਚਲਾਂਗ ਨੂੰ ਵੀ ਨਿਕਲ ਜਾਂਦੀ ਹੈ।
ਜੀ ਰੋਡ ਤੇ। ਮੈਂ ਇਹਦੇ ਵਿੱਚ ਜ਼ਿਕਰ ਕਰ ਦਵਾਂ, ਨਸਾਰ ਅਲੀ ਵੀਰੇ ਨੇ ਪੁੱਛਿਆ ਸੀ ਵੀ ਮੰਗਲ ਸਿੰਘ, ਮੈਂ ਮੰਗਲ ਸਿੰਘ ਦਾ ਦੋਹਤਾ ਆ, ਮਾਸਟਰ ਸਾਹਿਬ ਸਾਰਾ ਉਹਨਾਂ ਦਾ ਦੱਸਣਗੇ, ਇਹਨਾਂ ਨੂੰ ਪਤਾ ਉਹਨਾਂ ਬਾਰੇ।
ਉਹਨਾਂ ਦਾ ਮਕਾਨ ਸੀ
ਮੰਗਲ ਸਿੰਘ ਹੁਣੀ ਕਿੱਥੇ ਰਹਿੰਦੇ ਸੀ?
ਮੰਗਲ ਸਿੰਘ, ਉਹ ਉਹ ਗਲੀ ਦੇ ਵਿੱਚ ਘਰ ਸੀ ਨਾ ਇਹਨਾਂ ਦਾ,
ਵਰਿਆਮ ਸਿੰਘ ਨੇ। ਹਾਂ ਹਾਂ, ਗਲੀ
ਮਿਸਤਰੀਆਂ ਦਾ।
ਉੱਥੇ ਮਿਸਤਰੀਆਂ ਦਾ, ਉਹ ਮਹੱਲਾ ਹੀ ਸਾਰਾ ਮਿਸਤਰੀਆਂ ਦਾ ਸੀ ਉੱਥੇ ਹੀ।
ਗਲੀ ਮਿਸਤਰੀਆਂ ਦਾ ਸੀ।
ਉਹ ਉੱਥੇ ਉੱਥੇ ਮੰਗਲ ਸਿੰਘ ਰਹਿੰਦਾ ਸੀ।
ਵਰਿਆਮ ਸਿੰਘ ਵੀ ਉੱਥੇ ਹੁੰਦੇ ਸੀ। ਮੰਗਲ ਸਿੰਘ,
ਤੇ ਉੱਥੇ ਹੀ ਫਿਰ ਤੁਹਾਡੇ ਜਿਹੜੇ ਮਾਮੇ ਨੇ ਉਹਨਾਂ ਘਰਾਂ ਦੇ ਵਿੱਚ ਉਹ ਇਹਦੇ ਜੀਤ ਤੇ ਸਿੰਦਰ ਜਿਹੜਾ ਸੀ ਉੱਥੇ ਹੀ ਰਹੇ ਨੇ।
ਅਜੀਤ ਸਿੰਘ ਉੱਥੇ ਰਹੇ। ਮੰਗਲ ਸਿੰਘ ਮੇਨ ਸੀਗਾ ਨਾ ਉਹ, ਉਹਨਾਂ ਉਹਨਾਂ ਵੇਲਿਆਂ ਦਾ
ਮੰਗਲ ਸਿੰਘ ਜਿਹੜਾ ਸੀ ਉਹ ਆਪਣੇ ਬੜਾ ਧੱਲੇ ਰਿਹਾ, ਖੇਤੀ ਕਰਦਾ ਹੁੰਦਾ ਸੀ,
ਤਰਖਾਣ ਬਰਾਦਰੀ ਸੀ।
ਤਰਖਾਣ ਬਰਾਦਰੀ ਸੀ ਔਰ ਖੇਤੀ ਕਰਦਾ ਹੁੰਦਾ ਸੀ।
ਖੇਤੀ।
ਅੱਜ Panj Teer channel web channel ਦੀ ਜਿਹੜੀ ਟੀਮ ਆ, ਪਿੰਡ ਸਨੌਰਾ ਜੋ ਕਿ ਢੱਡਾ ਸਨੌਰਾ ਵੱਜਦਾ, ਭੋਗਪੁਰ ਤੋਂ ਥੋੜ੍ਹੀ ਦੋ ਤਿੰਨ ਕਿਲੋਮੀਟਰ ਦੂਰ ਤੇ ਆ। ਇਹ ਮੁਸਲਮਾਨਾਂ ਦਾ ਪਿੰਡ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਤੇ ਇੱਥੋਂ ਉਹ ਮੁਸਲਮਾਨ ਪਾਕਿਸਤਾਨ ਚਲ ਗਏ। ਪਾਕਿਸਤਾਨ ਦੇ ਜੱਟ ਸਿੱਖ ਜਾਂ ਹਿੰਦੂ ਉਹ ਇੱਥੇ ਆ ਗਏ ਤੇ ਉੱਥੇ ਸਾਡੇ ਸਵਾਜਪੁਰ ਪਿੰਡ ਆ ਸਤਵੰਜਾ ਜੇ ਬੀ ਦੇ ਲਾਗੇ, ਉਹਦੇ ਨਿਸਾਰ ਅਲੀ ਜੀ ਜੋ ਕਿ ਲਾਹੌਰ ਖੇਤੀਬਾੜੀ ਯੂਨੀਵਰਸਿਟੀ ਵਿੱਚ ਸਰਵਿਸ ਕਰਦੇ ਆ, ਬੜੇ ਪਿਆਰੇ ਮਿੱਤਰ ਆ। ਤੇ ਉਹਨਾਂ ਨੇ ਬੜੀ ਰੀਝ ਸੀ ਕਿ ਮੈਂ ਆਪ ਤਾਂ ਜਾ ਨਹੀਂ ਸਕਦਾ, ਪਰ ਮੇਰੇ ਪਿੰਡ ਦੇ ਜਿਹੜੇ ਨਾ ਸਥਾਨ ਜਿਹੜੇ ਆ ਉਹ ਦਿਖਾਏ ਜਾਣ। ਸੋ ਅੱਜ ਸਾਰੀ ਟੀਮ ਨੇ ਬਹੁਤ ਹੀ ਪਤਵੰਤੇ ਬੈਠੇ ਆ, ਗੋਲਡੀ ਸਾਬਕਾ ਸਰਪੰਚ ਆ, ਮਾਸਟਰ ਚੀਮਾ ਜੀ ਬੈਠੇ ਆ, ਗੁਰਜੀਤ ਜੀ ਬੈਠੇ ਆ, ਕੰਗ ਸਾਹਿਬ ਬੈਠੇ ਆ ਔਰ ਹੋਰ ਆ ਸੱਜਣ ਮਿੱਤਰ ਸਾਰੇ ਅੱਜ ਸਾਡੇ ਨਾਲ ਸਹਿਯੋਗ ਦਿੱਤਾ। ਸਭ ਬੜਾ ਡੂੰਘਾਈ ਤੱਕ ਗਏ ਆ ਤੇ ਜਿੱਥੇ ਅਸੀਂ ਉਸ ਟਾਈਮ ਬਾਬਾ ਹਾਜੀ ਸਾਹਿਬ ਦਾ ਜਿਹੜਾ ਮਜ਼ਾਰ ਦੇਖਿਆ ਆ, ਉੱਥੇ ਜਿਹੜੀ ਮਸਜਿਦ ਉਹ ਦੇਖੀ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ। ਇੱਕ ਪੀਰ ਜੀ ਦੀ ਜਗ੍ਹਾ ਆ ਪਰਲੇ ਬੰਨੇ ਢੱਡੇ ਢੱਡਿਆਂ ਲਾਗੇ ਪਰਲੇ ਬੰਨੇ ਪਾਸੇ ਖੇਤਾਂ 'ਚ। ਹੋਰ ਜਿਹੜੇ ਪ- ਸਟੇਸ਼ਨ ਸੀ ਉਹਦੇ ਲਾਗੇ ਖੂਹੀ ਸੀ, ਬੋਹੜ ਸੀ, ਉਹ ਅਜੇ ਤੱਕ ਉੱਦਾਂ ਹੀ ਆ, ਖੂਹੀ ਪੂਰ ਦਿੱਤੀ ਗਈ ਆ ਤੇ ਸਟੇਸ਼ਨ ਵੀ ਜਿਹੜਾ ਹੁਣ ਖ- ਖਤਮ ਹੋ ਗਿਆ। ਉੱਥੇ ਫਾਟਕ ਵੀ ਤੁਹਾਨੂੰ ਜਿੱਦਾਂ ਦੱਸਿਆ ਕੰਗ ਸਾਹਿਬ ਨੇ ਕਿ ਉਹ ਫਲਾਈਓਵਰ ਬਣਨ ਕਰਕੇ ਕਿ ਉਹ ਵੀ ਜਿਹੜਾ ਆ ਸਟੇਸ਼ਨ ਜਿਹੜਾ ਹੈ ਹੁਣ ਗੱਡੀ ਕੋਈ ਨਹੀਂ ਰੁਕਦੀ ਇੱਥੇ। ਕਿ ਇਹ ਇੱਕ ਇੱਥੇ ਹੁਣ ਮਾਸਟਰ ਘੁੰਮਣ ਜੀ ਨੇ ਇੱਕ ਖੂਹੀ ਦੱਸੀ, ਅੰਬ ਅੰਬ ਦੇ ਤੁਸੀਂ ਦਰਸ਼ਨ ਕੀਤੇ ਆ, ਇਹ ਵੀ ਪਾਕਿਸਤਾਨ ਦੇ ਟਾਈਮ ਦਾ। ਤੇ ਇਹ ਜਿਹੜੀ ਗੱਡੀ ਦੀ ਲਾਈਨ ਆ, ਤੁਸੀਂ ਸ਼ਾਇਦ ਵੀਡੀਓ 'ਚ ਦੇਖੀ ਹੋਣੀ ਆ, ਬਹੁਤ ਵੱਡਾ ਵਿੰਗ ਪਿਆ ਆ। ਸ਼ਾਇਦ ਕਹਿੰਦੇ ਮਹਿਦੀ ਖਾਂ ਸੀ, ਬੜਾ ਚ- ਸਰਕਾਰੀ ਦਰਬਾਰੇ ਉਹਦੀ ਪਹੁੰਚ ਸੀ ਤੇ ਉਹਨੇ ਬਾਗ ਲਾਏ ਸੀ, ਜਾਮਣਾ ਦੇ, ਅਮਰੂਦਾਂ ਦੇ, ਕਈ ਤਰ੍ਹਾਂ ਦੇ ਬਾਗ ਲਾਏ ਸੀ ਤੇ ਉਹਨੇ ਆਪਣੀ ਪਹੁੰਚ ਦੇ ਨਾਲ ਲਾਈਨ ਵਿੰਗੀ ਕਰਾਤੀ ਸੀ ਤੇ ਪਰ ਉਹਨੇ ਬਾਗ ਨਹੀਂ ਪੱਟਣ ਦਿੱਤੇ ਤੇ ਪਹੁੰਚ ਸੀ ਉਹਦੀ।
ਜਾਮਣਾ ਦੇ, ਬੇਲੀਆਂ ਦੇ, ਅੰਬਾਂ ਦੇ।
ਸੋ ਅਜੇ ਵੀ ਵਿੰਗ ਪਿਆ ਆ। ਤੇ ਇੱਥੇ ਤੁਸੀਂ ਦੇਖਿਆ ਕਿ ਮੁਸਲਮਾਨ ਭਾਈਚਾਰਾ, ਗੁੱਜਰ ਭਾਈਚਾਰਾ ਬਹੁਤ ਆ ਗਿਆ, ਸਾਰਾ ਪਿੰਡ ਬੜੇ ਪਿਆਰ ਨਾਲ ਰਹਿ ਰਿਹਾ ਆ। ਤੋ ਨਿਸਾਰ ਅਲੀ ਦੇ ਜਿਹੜੇ ਅਸੀਂ ਜਿੰਨੇ ਕਿ ਉਹਨਾਂ ਦੀਆਂ ਮੇਨ ਹੈਗੇ ਆ, ਸਕੂਲ ਦਿਖਾਇਆ, ਅੱਠਵੀਂ ਤੱਕ ਸਕੂਲ ਆ, ਸੋਸਾਇਟੀ ਆ ਪਿੰਡ ਦੇ ਵਿੱਚ। ਤੇ ਪਰ ਹੁਣ ਤਕਰੀਬਨ ਸਾਰਾ ਪਿੰਡ ਜਿਹੜਾ ਗਲੀਆਂ ਨਾਲੀਆਂ ਪੱਕੀਆਂ ਆ, ਕੋਠੀਆਂ ਪਈਆਂ ਆ, ਲੋਕ ਸੌਖੇ ਆ, ਪਿਆਰ ਨਾਲ ਰਹਿ ਰਹੇ ਆ। ਸੋ ਅਸੀਂ ਨਿਸਾਰ ਅਲੀ ਨੂੰ ਇਹ ਕਹਿੰਦੇ, ਕਿਉਂਕਿ ਸਾਡਾ ਨਿਸਾਰ ਅਲੀ ਸਾਡਾ ਸਾਡੇ ਬਹੁਤ ਹੀ ਪਰਮ ਮਿੱਤਰ ਜਿਹੜੇ ਮਾਸਟਰ ਅੱਲਾ ਰੱਖਾ ਜੀ ਆ, ਉਹਨਾਂ ਦੇ ਗਾਂਹ ਮਿੱਤਰ ਆ। ਇੱਦਾਂ ਉਹਨਾਂ ਨੇ ਅਪਰੋਚ ਉਹਨਾਂ ਕੋਲ ਕੀਤੀ ਤੇ ਇਸ ਤਰ੍ਹਾਂ ਸਾਡਾ ਮਿਲਵਰਤਨ ਹੋਇਆ। ਤੇ ਇਹ ਨਿਸਾਰ ਅਲੀ ਨੂੰ ਅਸੀਂ ਇਹ ਕਹਿੰਦੇ ਕਿ ਜਿੰਨਾ ਕੁ ਸਾਡੇ ਕੋਲ ਪਹੁੰਚ ਹੋਈ, ਜਿੰਨਾ ਸੱਜਣ ਮਿੱਤਰ ਤੇਰੇ ਪਿੰਡ ਦੇ ਆ, ਇਹ ਵੀ ਬੜੇ ਯਾਦ ਕਰਦੇ ਉੱਧਰੋਂ ਆਏ ਆ ਕਿ ਸਾਡਾ ਵੀ ਬੜਾ, ਸਾਨੂੰ ਮੁਸਲਮਾਨ ਭਾਈਚਾਰੇ ਨੇ ਬੜਾ ਪਿਆਰ ਦਿੱਤਾ ਸੀ। ਸੋ ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਦੇਸ਼ ਆ ਇਹ ਕੁੜੱਤਣ ਦੀਆਂ ਛੱਡ ਕੇ ਪਿਆਰ ਸਤਿਕਾਰ ਨਾਲ ਰਹਿਣ, ਸਾਡੇ ਲਾਂਘੇ ਖੁੱਲ੍ਹਣ। ਤੇ ਜਿਸ ਤਰ੍ਹਾਂ ਕਰਤਾਰਪੁਰ ਦਾ ਲਾਂਘਾ ਖੁੱਲ੍ਹਿਆ ਤੇ ਜਿਹੜੇ ਉੱਥੇ ਦਰਸ਼ਨ ਕਰਕੇ ਆਉਂਦੇ ਆ ਉਹ ਮੁਸਲਮਾਨ ਭਾਈਚਾਰੇ ਦੇ ਗੁਣ ਗਾਉਂਦੇ ਆ। ਇਸ ਤਰ੍ਹਾਂ ਜਿੱਦਾਂ ਤੁਹਾਡੇ ਮਨਾਂ 'ਚ ਪਿਆਰ ਆ, ਉੱਦਾਂ ਹੀ ਇੱਧਰਲੇ ਲੋਕਾਂ 'ਚ ਪਿਆਰ ਆ। ਤੇ ਜੇਕਰ ਪ- ਖੋਲ੍ਹ ਦਿੱਤੇ ਜਾਣ ਲਾਂਘੇ ਦੋਵੇਂ ਸਰਕਾਰਾਂ, ਵਪਾਰ ਹੀ ਵਧੂ, ਦੋਵੇਂ ਦੇਸ਼ ਖੁਸ਼ਹਾਲ ਹੋਣਗੇ ਤੇ ਪਿਆਰ ਮੁਹੱਬਤ ਦਾ ਕਿਉਂ ਰਹਣਗੇ। ਕਿਉਂਕਿ ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਆ ਕਿ ਜੰਗ ਦੇ ਮੈਦਾਨ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦੇ। ਸੋ ਆਪਾਂ ਪਿਆਰ ਨਾਲ ਰਹੀਏ, ਪਿਆਰ ਦੋਵੇਂ ਦੇਸ਼ ਤਰੱਕੀ ਕਰਨਗੇ। ਤੇ ਇਸ ਤਰ੍ਹਾਂ ਜੇਕਰ ਟੋਟੇ ਹੁੰਦਾ ਨਾ ਪੰਜਾਬ ਤੋਂ ਰੋਂਦੇ ਰਾਵੀ ਨਾ ਚਨਾਬ, ਪੈਂਦੀ ਵਾਘੇ ਵਾਲੀ ਕਦੇ ਨਾ ਲਕੀਰ। ਸੋ ਇਹ ਜੇ ਪੰਜਾਬ ਨਾ ਟੁੱਟਦਾ, ਪੰਜਾਬ ਦੇ ਵਿਚਕਾਰ ਹਿੱਕ ਦੇ ਦੀ ਲੀਕ ਨਾ ਨਿਕਲਦੀ ਤੇ ਪੰਜਾਬੀਆਂ ਦਾ ਉਹ ਪਿਆਰ ਸਤਿਕਾਰ ਕਾਇਮ ਰਹਿਣਾ ਸੀ। ਸੋ Panj Teer ਚੈਨਲ, ਮੈਂ ਬਲਵਿੰਦਰ ਸਿੰਘ ਭੰਗੂ, ਅਸੀਂ ਅੱਜ ਆ ਜਿਹੜਾ ਐਪੀਸੋਡ ਤਿਆਰ ਕੀਤਾ ਇੱਥੇ ਹੀ ਸਮਾਪਤੀ ਕਰਦੇ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।